ਸਤਿ ਸ਼੍ਰੀ ਅਕਾਲ ਜੀ, D five channel Punjabi ਤੁਸੀਂ ਵੇਖ ਰਹੇ ਹੋ ਤੇ ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ, ਉਹ Guru Nanak ਦੇਵ ਜੀ ਬਾਰੇ ਆ ਰਹੀ ਹੈ। ਜੀ ਹਾਂ, A I ਲਗਾਤਾਰ ਦਿਨੋ ਦਿਨ ਖਤਰਨਾਕ ਹੁੰਦਾ ਜਾ ਰਿਹਾ ਹੈ ਔਰ ਐਸੀਆਂ ਸਥਿਤੀਆਂ ਵੀ A I ਪੈਦਾ ਕਰ ਸਕਦਾ ਹੈ ਜਿਸ ਦੇ ਨਾਲ ਸਮਾਜ ਵਿੱਚ ਭਾਰੀ ਨੁਕਸਾਨ ਹੋ ਸਕਦਾ ਹੈ। ਤਾਂ ਦੱਸ ਦਈਏ ਕਿ ਇਹ ਖਬਰ ਹੈ ਉਹ ਸ਼੍ਰੀ Guru Nanak ਦੇਵ ਜੀ ਦੇ ਨਾਲ ਜੁੜੀ ਹੋਈ ਹੈ। ਇੱਕ ਨਕਲੀ ਚੈਨਲ T Series, ਮਸ਼ਹੂਰ T Series company ਦੇ ਨਾਂ ਤੇ ਬਣਾ ਕੇ ਉਸ ਉੱਪਰ ਇੱਕ ਟੀਜ਼ਰ ਅਪਲੋਡ ਕੀਤਾ ਜਾਂਦਾ ਹੈ ਸ਼੍ਰੀ Guru Nanak ਦੇਵ ਜੀ ਦੇ ਨਾਂ ਦਾ ਔਰ ਉਸ ਉੱਪਰ ਥੰਬਨੇਲ ਲਗਾਇਆ ਜਾਂਦਾ ਹੈ, ਸ਼੍ਰੀ Guru Nanak ਦੇਵ ਜੀ ਦੇ ਰੂਪ ਦੇ ਵਿੱਚ ਦਿਖਾਇਆ ਜਾਂਦਾ ਹੈ ਬਾਲੀਵੁੱਡ ਅਦਾਕਾਰ Amir Khan ਨੂੰ। ਤਾਂ ਇਸ ਪੂਰੇ ਟੀਜ਼ਰ ਦਾ ਜੋ ਥੰਬਨੇਲ ਹੈ, ਉਸ ਦੀ ਤਸਵੀਰ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਕਰਕੇ ਬਹੁਤ ਜ਼ਿਆਦਾ ਮਿਸ ਇਨਫੋਰਮੇਸ਼ਨ ਜੋ ਹੈ ਉਹ ਸੋਸ਼ਲ ਮੀਡੀਆ ਤੇ ਇਸ ਵੇਲੇ ਜਾ ਰਹੀ ਹੈ। ਲੋਕ ਵੀ ਲਗਾਤਾਰ ਇਸ ਨੂੰ ਵਾਇਰਲ ਕਰ ਰਹੇ ਨੇ। ਤਾਂ ਇਸ ਪੂਰੇ ਮਾਮਲੇ ਨੂੰ ਲੈ ਕੇ, ਕਿਉਂਕਿ ਧਾਰਮਿਕ ਮੁੱਦਾ ਹੈ, ਪੰਥ ਨਾਲ ਜੁੜਿਆ ਮੁੱਦਾ ਹੈ ਔਰ ਗਲਤ ਜਾਣਕਾਰੀ ਇਸ ਵੇਲੇ ਸੋਸ਼ਲ ਮੀਡੀਆ ਤੇ ਜਾ ਰਹੀ ਹੈ, ਤਾਂ ਇਸ ਪੂਰੇ ਮਾਮਲੇ ਨੂੰ ਲੈ ਕੇ ਐਸਜੀਪੀਸੀ ਮੈਂਬਰ ਕਰਨੈਲ ਸਿੰਘ ਪੰਜੌਲੀ ਦੇ ਨਾਲ ਗੱਲਬਾਤ ਕਰਦੇ ਹਾਂ।
ਸਰ, ਇੱਕ ਨਕਲੀ T Series ਦਾ ਚੈਨਲ ਬਣਾ ਕੇ ਉਸ ਤੇ ਇੱਕ ਟੀਜ਼ਰ ਪਾਇਆ ਗਿਆ ਹੈ, ਜਿਸ ਦੇ ਥੰਬਨੇਲ ਤੇ Guru Nanak ਦੇਵ ਜੀ ਬਣਾ ਕੇ Amir Khan ਦੀ ਫੋਟੋ ਲਗਾ ਦਿੱਤੀ ਗਈ ਹੈ।
ਜੀ।
ਤੇ ਕੀ ਕਹਿਣਾ ਚਾਹੋਗੇ ਤੁਸੀਂ? ਸਭ ਤੋਂ ਪਹਿਲਾਂ ਤਾਂ ਪੂਰੇ ਸੰਸਾਰ ਨੂੰ ਪਤਾ ਹੈ ਕਿ ਆਪਾਂ ਇੱਦਾਂ ਦੀ ਕੋਈ ਵੀ ਤਸਵੀਰ ਬਣਾ ਨਹੀਂ ਸਕਦੇ, ਨਾ ਹੀ ਕੋਈ ਦੇਹਧਾਰੀ ਬੰਦਾ ਇੱਦਾਂ ਦਾ ਕੋਈ ਕਿਰਦਾਰ ਨਿਭਾ ਸਕਦਾ, ਫਿਰ ਵੀ ਅਜਿਹੀਆਂ ਹਰਕਤਾਂ ਬਾਰ-ਬਾਰ ਹੋ ਰਹੀਆਂ ਨੇ।
ਦੇਖੋ, ਪਹਿਲੀ ਗੱਲ ਤਾਂ ਮੈਂ ਦੇਸ਼ ਦੇ ਗ੍ਰਹਿ ਮੰਤਰੀ ਨੂੰ ਇਸ ਗੱਲ ਲਈ ਅਪੀਲ ਕਰਾਂਗਾ ਕਿ ਜੋ ਕੁਝ ਵੀ ਏ ਆਈ ਦੇ ਨਾਲ ਰਾਹੀਂ ਮਤਲਬ ਢੰਗ ਤਰੀਕਿਆਂ ਦੇ ਨਾਲ ਇਹ ਇਸ ਕਿਸਮ ਦੀਆਂ ਯਤਨ ਕੀਤੇ ਜਾ ਰਹੇ ਨੇ ਤੇ ਇਹ ਤੁਰੰਤ ਇਹਦੀਆਂ ਪੜਤਾਲ ਕਰਾ ਕੇ ਇਹ ਬੰਦ ਕਰਨ ਦਾ ਯਤਨ ਕਰਨਾ ਚਾਹੀਦਾ।
ਜੀ।
ਖਾਸ ਕਰਕੇ ਉਹ ਗੱਲਾਂ ਜਿਹੜੀਆਂ ਕਿਸੇ ਧਰਮ ਪ੍ਰਤੀ ਹੋਣ, ਕਿਸੇ ਕੌਮ ਦੇ ਨਾਲ ਸੰਬੰਧਿਤ ਹੋਣ ਔਰ ਉਸ ਕੌਮ ਦੇ ਲੋਕਾਂ ਦੇ ਜਜ਼ਬਾਤਾਂ ਨੂੰ ਠੇਸ ਪਹੁੰਚਾਉਣ ਦਾ ਯਤਨ ਕਰਦੀਆਂ ਹੋਣ।
ਜੀ ਸਰ।
ਤੇ ਮੈਂ ਇਸ ਗੱਲ ਦੀ ਉਂਝ ਜ਼ੋਰਦਾਰ ਸ਼ਬਦਾਂ ਵਿੱਚ ਨਿਖੇਧੀ ਵੀ ਕਰਦਾ, ਨਿੰਦਾ ਕਰਦਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਨਯੋਗ ਪ੍ਰਧਾਨ ਭਾਈ ਹਰਜਿੰਦਰ ਸਿੰਘ ਧਾਮੀ ਸਾਹਿਬ ਨੂੰ ਤੁਹਾਡੇ ਜ਼ਰੀਏ ਅਪੀਲ ਕਰਦਾ ਕਿ ਉਹ ਦੇਸ਼ ਦੇ ਗ੍ਰਹਿ ਮੰਤਰੀ ਨੂੰ ਇਹਦੇ ਸੰਬੰਧੀ ਇੱਕ ਉਚੇਰੀ ਮਤਲਬ ਲੈਟਰ ਲਿਖਣ ਤਾਂ ਕਿ ਇਹ ਵਰਤਮਾਨ ਤੇ ਭਵਿੱਖ ਵਿੱਚ ਅਜਿਹਾ ਕੁਝ ਨਾ ਵਾਪਰ ਸਕੇ ਜਿਹਦੇ ਨਾਲ ਮਤਲਬ ਕੋਈ ਅਜਿਹੀ ਅਣਸੁਖਾਵੀਂ ਘਟਨਾ ਵਾਪਰ ਜਾਵੇ ਜਿਹੜੀ ਮਤਲਬ ਸਾਡੇ ਲਈ ਸਾਰਿਆਂ ਲਈ ਚੰਗੀ ਨਾ ਹੋਵੇ।
ਜੀ
ਇਹਨੂੰ ਰੋਕਣ ਦਾ ਯਤਨ ਇਮੀਡੀਏਟਲੀ ਕਰਨਾ ਚਾਹੀਦਾ ਸਟੇਟ ਸੂਬਿਆਂ ਦੀਆਂ ਸਰਕਾਰਾਂ ਨੂੰ ਵੀ ਤੇ ਸੈਂਟਰ ਗੌਰਮੈਂਟ ਨੂੰ ਵੀ।
ਜੀ ਜੀ ਪੰਜੋਲੀ ਸਾਹਿਬ, ਸਾਈਬਰ ਕ੍ਰਾਈਮ ਦਾ ਇਹ ਮਾਮਲਾ ਜੋ ਹੈ ਉਹ ਦੱਸਿਆ ਜਾ ਰਿਹਾ ਵੀ ਇਹ ਸਾਈਬਰ ਕ੍ਰਾਈਮ ਚ ਆਉਂਦਾ, ਕਿਸੇ ਦੀ ਵੀ ਨਕਲੀ ਤਸਵੀਰ ਬਣਾ ਕੇ ਜੋ ਇੰਟਰਨੈਟ ਤੇ ਇੱਦਾਂ ਦੀ ਤਿਆਰ ਕਰਨਾ, ਔਰ ਇਹਦੇ ਵਿੱਚ ਜੋ ਸ਼ਾਰਟਸ ਟੀਜ਼ਰ ਦੇ ਵਿੱਚ ਇਸਤੇਮਾਲ ਕੀਤੇ ਗਏ ਨੇ ਉਹ ਨਾਨਕ ਸ਼ਾਹ ਫਕੀਰ ਫਿਲਮ ਦੇ ਕੀਤੇ ਗਏ ਨੇ, ਇਹਦੇ ਬਾਰੇ ਕੁਝ ਕਹਿਣਾ ਚਾਹੋਗੇ ਤੁਸੀਂ?
ਦੇਖੋ, ਜਿਹੜਾ ਸਾਈਬਰ ਕ੍ਰਾਈਮ ਹੈ ਉਹ ਵੈਸੇ ਤਾਂ ਸੰਸਾਰ ਪੱਧਰ ਤੇ ਬਹੁਤ ਵੱਡੀ ਪੱਧਰ ਤੇ ਇਸ ਕਿਸਮ ਦੇ ਕ੍ਰਾਈਮ ਸਾਈਬਰ ਦੇ ਰਾਹੀਂ ਹੋ ਰਹੇ ਨੇ।
ਜੀ।
ਇਹਨੂੰ ਰੋਕਣ ਦੇ ਲਈ ਮਤਲਬ ਮੈਨੂੰ ਇਸ ਗੱਲ ਬਾਰੇ ਤਾਂ ਕੋਈ ਜਾਣ ਨਹੀਂ ਜਾਣਕਾਰੀ ਨਹੀਂ ਕਿ ਕਿੰਨੇ ਠੋਸ ਕਾਨੂੰਨ ਬਣਾਏ ਗਏ ਨੇ, ਪਰ ਜਿਉਂ ਜਿਉਂ ਸਾਈਬਰ ਕ੍ਰਾਈਮ ਵੱਧ ਰਿਹਾ ਤਿਉਂ ਤਿਉਂ ਮੈਨੂੰ ਐਂ ਲੱਗਦਾ ਕਿ ਇਹਦੇ ਲਈ ਕੋਈ ਠੋਸ ਕਾਨੂੰਨ ਵੀ ਬਣਨੇ ਚਾਹੀਦੇ ਨੇ, ਕਿ ਇੱਕ ਏਜੰਸੀ ਬਣਨੀ ਚਾਹੀਦੀ ਹੈ ਜਿਹੜੀ ਇਸ ਕ੍ਰਾਈਮ ਦੀ ਹੈਲਪ ਕਰਨ ਲਈ ਮਤਲਬ ਆ ਉਹਨਾਂ ਲੋਕਾਂ ਦੀ ਮਤਲਬ ਪੜਤਾਲ ਕਰੇ ਜਿਹੜੇ ਲੋਕ ਇਸ ਕਿਸਮ ਦੀਆਂ ਖੇਡਾਂ ਖੇਡਦੇ ਨੇ ਤੇ ਕਿਸੇ ਕਮਿਊਨਿਟੀ ਨੂੰ ਬਦਨਾਮ ਕਰਦੇ ਨੇ, ਕਿਸੇ ਧਰਮ ਨੂੰ ਬਦਨਾਮ ਕਰਦੇ ਨੇ, ਜਾਂ ਮਤਲਬ ਦੰਗਾ ਫਸਾਦ ਕਰਵਾਉਣ ਦੀਆਂ ਸਾਜ਼ਿਸ਼ਾਂ ਰਚਦੇ ਨੇ।
ਜੀ,
ਇਹ ਮਤਲਬ ਜਾਂ ਉਸ ਤੋਂ ਬਿਨਾਂ ਲੋਕਾਂ ਦੇ ਜਿਹੜੇ ਅਕਾਊਂਟ ਵਿੱਚੋਂ ਪੈਸੇ ਕੱਢਣ ਦੀਆਂ ਗੱਲਾਂ ਨੇ, ਜਾਂ ਕਿਸੇ ਦੇ ਸਟੇਟਮੈਂਟਾਂ ਬਣਾ ਕੇ ਇੱਕ ਦੂਸਰੇ ਤੇ ਐਲੀਗੇਸ਼ਨ ਲਾਉਣ ਦੀਆਂ ਗੱਲਾਂ ਨੇ, ਇਹ ਸਾਰਾ ਵੱਡੀ ਪੱਧਰ ਤੇ ਇਸ ਕਿਸਮ ਦਾ ਵਰਤਾਰਾ ਵਾਪਰ ਰਿਹਾ, ਜਿਹਦੀ ਪੜਤਾਲ ਵੀ ਕਰਨੀ ਚਾਹੀਦੀ ਹੈ, ਲੇਕਿਨ ਪੜਤਾਲ ਤੋਂ ਬਾਅਦ ਐਕਸ਼ਨ ਵੀ ਕਰਨਾ ਚਾਹੀਦਾ। ਇਹ ਮੈਂ ਅਪੀਲ ਕਰਨਾ ਤੁਹਾਡੇ ਜਰੀਏ ਭਾਰਤ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ, ਔਰ ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦੁਬਾਰੇ ਫੇਰ ਕਹਿਣਾ ਚਾਹੁੰਦਾ ਕਿ ਉਹ ਸੀਰੀਅਸ ਲੈਣ ਇਸ ਮੈਟਰ ਨੂੰ ਤੇ ਦੇਸ਼ ਦੇ ਗ੍ਰਹਿ ਮੰਤਰੀ ਨੂੰ ਲੈਟਰ ਲਿਖਣ ਤੇ ਭਵਿੱਖ ਵਿੱਚ ਅਜਿਹਾ ਕੁਝ ਨਾ ਵਾਪਰ ਸਕੇ ਉਹਨੂੰ ਰੋਕਣ ਲਈ ਸਰਕਾਰ ਯਤਨ ਕਰੇ।
ਪੰਜੋਲੀ ਸਾਹਿਬ, ਸੰਗਤ ਵੱਲੋਂ ਜੋ ਸੋਸ਼ਲ ਮੀਡੀਆ ਤੇ ਲੋਕ ਨੇ ਉਹਨਾਂ ਵੱਲੋਂ ਇਸ ਤਸਵੀਰ ਨੂੰ ਬਹੁਤ ਵਾਇਰਲ ਕੀਤਾ ਜਾ ਰਿਹਾ ਹੈ। ਕੋਈ ਕਿਸੇ ਤਰ੍ਹਾਂ ਦਾ ਕੈਪਸ਼ਨ ਦੇ ਰਿਹਾ, ਕੋਈ ਇਹ ਕਹਿ ਰਿਹਾ ਕਿ Amir Khan ਰੋਲ ਨਿਭਾ ਰਹੇ ਨੇ। ਮਿਸ ਇਨਫੋਰਮੇਸ਼ਨ ਬਹੁਤ ਫੈਲ ਰਹੀ ਹੈ ਔਰ ਇੱਕ ਅਦਾਕਾਰ ਦਾ ਵਿੱਚ ਨਾਮ ਵਰਤਿਆ ਜਾ ਰਿਹਾ, ਇਹਦੇ ਬਾਰੇ ਕੀ ਕਹੋਗੇ ਤੁਸੀਂ?
ਦੇਖੋ, ਮੈਂ ਇਹ ਸਮਝਦਾ ਵੀ ਸੰਗਤ ਨੂੰ ਸਹੀ ਜਾਣਕਾਰੀ ਲੈਣ ਤੋਂ ਬਾਅਦ ਹੀ ਆਪਣਾ ਵਰਸ਼ਨ ਦੇਣ ਦਾ ਯਤਨ ਕਰਨਾ ਚਾਹੀਦਾ ਤੇ Amir Khan ਨੂੰ ਵੀ ਮਤਲਬ ਲੋਕਾਂ ਦੇ ਸਾਹਮਣੇ ਆ ਕੇ ਆਪਣਾ ਪੱਖ ਰੱਖ ਦੇਣਾ ਚਾਹੀਦਾ ਵੀ ਮੇਰਾ ਇਹਦੇ ਵਿੱਚ ਕਿਸੇ ਕਿਸਮ ਦਾ ਕੋਈ ਰੋਲ ਨਹੀਂ ਹੈ, ਤਾਂ ਕਿ ਇਹ ਗੱਲ ਜਿਹੜੀ ਆ ਸਿੱਧੀ ਉਹਨਾਂ ਉੱਤੇ ਨਾ ਆ ਕੇ ਉਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਹੋਵੇ ਜਿਨ੍ਹਾਂ ਲੋਕਾਂ ਨੇ ਸਾਜ਼ਿਸ਼ ਰਚੀ ਹੈ।
ਜੀ, ਜੀ ਜੀ, ਬਹੁਤ ਬਹੁਤ ਸ਼ੁਕਰੀਆ ਪੰਜੋਲੀ ਸਾਹਿਬ।
Thank you sir, thank you.
ਤਾਂ ਬਿਲਕੁਲ ਜੀ, ਐਸਜੀਪੀਸੀ ਮੈਂਬਰ ਕਰਨੈਲ ਸਿੰਘ ਪੰਜੋਲੀ ਦੇ ਨਾਲ ਤੁਸੀਂ ਸਾਡੀ ਜੋ ਗੱਲਬਾਤ ਹੈ ਉਹ ਸੁਣੀ ਹੈ ਔਰ ਉਹਨਾਂ ਦਾ ਜੋ ਪੱਖ ਹੈ, ਐਸਜੀਪੀਸੀ ਦਾ ਜੋ ਪੱਖ ਹੈ ਉਹ ਲੈਣ ਦੀ ਅਸੀਂ ਕੋਸ਼ਿਸ਼ ਕੀਤੀ ਹੈ ਇਸ ਪੂਰੇ ਮਾਮਲੇ ਨੂੰ ਲੈ ਕੇ। ਤਾਂ ਏਆਈ ਨੂੰ ਵਾਕਈ ਉਹਨਾਂ ਨੇ ਖਤਰਨਾਕ ਦੱਸਿਆ ਹੈ ਔਰ ਇਸ ਮਾਮਲੇ ਤੇ ਕੀ ਕਾਰਵਾਈ ਹੋ ਸਕਦੀ ਹੈ, ਕਿਉਂਕਿ ਸਾਈਬਰ ਕ੍ਰਾਈਮ ਨਾਲ ਜੁੜਿਆ ਇਹ ਮਾਮਲਾ ਹੈ। ਉਹਨਾਂ ਨੇ ਕਿਹਾ ਕਿ ਇਹ ਕਿਸ ਹੱਦ ਤੱਕ ਕਾਰਵਾਈ ਹੋ ਸਕਦੀ ਹੈ ਮੈਂ ਨਹੀਂ ਜਾਣਦਾ, ਪਰ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ। ਜੋ ਵੀ ਤੱਤ ਇਸ ਦੇ ਪਿੱਛੇ ਲੱਗੇ ਹੋਏ ਨੇ, ਜੋ ਸਮਾਜ ਵਿੱਚ ਅਸ਼ਾਂਤੀ ਫੈਲਾਉਣਾ ਚਾਹੁੰਦੇ ਨੇ, ਜਿਨ੍ਹਾਂ ਕਰਕੇ ਗਲਤ ਜਾਣਕਾਰੀ ਜਾ ਰਹੀ ਹੈ। ਦੂਜੇ ਪਾਸੇ ਉਹਨਾਂ ਨੇ ਸੰਗਤ ਨੂੰ ਵੀ ਅਪੀਲ ਕੀਤੀ ਹੈ ਕਿ ਬਿਨਾਂ ਵੈਰੀਫਾਈ ਕੀਤੇ ਕੋਈ ਵੀ ਜਾਣਕਾਰੀ ਐਵੇਂ ਹੀ ਸੋਸ਼ਲ ਮੀਡੀਆ ਤੇ ਸਾਂਝੀ ਨਹੀਂ ਕਰਨੀ ਚਾਹੀਦੀ, ਪਹਿਲਾਂ ਉਸ ਦੇ ਤੱਥ ਬਾਰੇ ਜਾਣ ਲੈਣਾ ਚਾਹੀਦਾ ਹੈ। ਤਾਂ ਕੀ ਕਹਿਣਾ ਚਾਹੋਗੇ ਤੁਸੀਂ ਇਸ ਪੂਰੇ ਮੁੱਦੇ ਬਾਰੇ? ਆਪਣੀ ਰਾਏ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਦੇਸ਼ ਅਤੇ ਦੁਨੀਆ ਨਾਲ ਜੁੜੀਆਂ ਤਮਾਮ ਤਾਜ਼ਾ ਤਰੀਨ ਅਪਡੇਟਸ ਲਈ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।